ਜੈ ਹਿੰਦ। ਅੱਜ 13 ਦਸੰਬਰ 2025 ਨੂੰ ਰਾਸ਼ਟਰੀ ਲੀਗਲ ਸੇਵਾਵਾਂ ਅਥਾਰਟੀ ਅਤੇ ਪੰਜਾਬ ਸਟੇਟ ਲੀਗਲ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤਰਨਤਾਰਨ ਸੈਸ਼ਨ ਡਿਵੀਜ਼ਨ ਦੇ ਵਿੱਚ ਲੋਕ ਅਦਾਲਤਾਂ ਦਾ ਗਠਨ ਕੀਤਾ ਗਿਆ ਹੈ। ਲੋਕ ਅਦਾਲਤ ਦਾ ਮੁੱਖ ਮੰਤਵ ਲੋਕਾਂ ਨੂੰ ਸਸਤਾ ਅਤੇ ਛੇਤੀ ਨਿਆਂ ਦਿਵਾਉਣਾ ਹੁੰਦਾ ਹੈ। ਇਸ ਪ੍ਰਣਾਲੀ ਦੇ ਵਿੱਚ MACT, family court cases, cheque bounce cases ਅਤੇ ਛੋਟੇ-ਮੋਟੇ ਅਪਰਾਧਾਂ ਵਾਲੇ ਕੇਸਿਸ ਨਿਪਟਾਰੇ ਲਈ ਵਿਚਾਰੇ ਜਾਂਦੇ ਹਨ। ਅੱਜ ਅਸੀਂ ਕੁੱਲ ਅੱਠ ਬੈਂਚਾਂ ਦਾ ਗਠਨ ਕੀਤਾ ਹੈ, ਜਿਨ੍ਹਾਂ ਵਿੱਚੋਂ ਪੰਜ ਬੈਂਚ ਤਰਨਤਾਰਨ ਹੈੱਡਕੁਆਰਟਰ, ਦੋ ਬੈਂਚ ਸਬ ਡਿਵੀਜ਼ਨ ਪੱਟੀ ਅਤੇ ਇੱਕ ਬੈਂਚ ਖਡੂਰ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਸਥਾਪਿਤ ਕੀਤਾ ਹੈ। ਸਾਰੇ ਬੈਂਚ ਮਿਲ ਕੇ ਕੁੱਲ 10,715 ਕੇਸਾਂ ਦੀ ਸੁਣਵਾਈ ਅੱਜ ਕਰਨਗੇ ਔਰ ਜਿਸ ਤਰ੍ਹਾਂ ਦਾ ਉਤਸ਼ਾਹ ਵਕੀਲ ਭਾਈਚਾਰੇ ਔਰ ਲਿਟੀਗੈਂਟਸ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਮੈਨੂੰ ਉਮੀਦ ਹੈ ਕਿ 80% ਤੋਂ ਵੱਧ ਕੇਸਾਂ ਦਾ ਨਿਪਟਾਰਾ ਅੱਜ ਹੋ ਜਾਵੇਗਾ। ਲੋਕ ਅਦਾਲਤਾਂ ਦੇ ਵਿੱਚ ਕੀਤੇ ਗਏ ਫੈਸਲੇ ਦੋਨਾਂ ਧਿਰਾਂ ਦੀ ਮਨਜ਼ੂਰੀ ਨਾਲ ਕੀਤੇ ਜਾਂਦੇ ਨੇ, ਇਸ ਲਈ ਇਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਅਪੀਲ ਨਹੀਂ ਪੈਂਦੀ, ਜਿਸ ਨਾਲ ਨਾ ਕੇਵਲ ਅਪੀਲ ਦਾ ਖਰਚਾ ਬਚਦਾ ਹੈ, ਬਲਕਿ ਲੋਕ ਅਦਾਲਤਾਂ ਦੇ ਫੈਸਲੇ ਹੋਣ ਕਰਕੇ ਇਸ ਦੇ ਵਿੱਚ ਜੋ ਪਹਿਲਾਂ ਲੱਗੀ ਕੋਰਟ ਫੀਸ ਹੈ, ਉਹ ਵੀ ਵਾਪਸ ਹੋ ਜਾਂਦੀ ਹੈ। ਇਹ ਇੱਕ ਐਸੀ ਪ੍ਰਣਾਲੀ ਹੈ ਜਿਸ ਵਿੱਚ ਕਿਸੇ ਵੀ ਧਿਰ ਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਉਹ ਕੇਸ ਹਾਰ ਗਿਆ, ਬਲਕਿ ਦੋਨਾਂ ਧਿਰਾਂ ਦੀ ਆਪਸੀ ਸਹਿਮਤੀ ਅਤੇ ਰਜ਼ਾਮੰਦੀ ਨਾਲ ਜੋ ਵੀ ਫੈਸਲਾ ਹੁੰਦਾ ਹੈ, ਉਹ ਕੋਰਟ ਵੱਲੋਂ ਮਨਜ਼ੂਰ ਕੀਤਾ ਜਾਂਦਾ ਹੈ। ਇਸ ਲਈ ਮੈਂ ਇਹੀ ਦਰਖਾਸਤ ਕਰਦਾ ਕਿ ਅੱਗੇ ਤੋਂ ਵੀ ਵੱਧ ਤੋਂ ਵੱਧ ਕੇਸਾਂ ਨੂੰ ਲੋਕ ਅਦਾਲਤ ਵਿੱਚ ਨਿਪਟਾਰੇ ਲਈ ਪੇਸ਼ ਕੀਤਾ ਜਾਵੇ। ਧੰਨਵਾਦ।